ਹਾਂ,
ਉਹ ਪੱਤੇ ਆਪਣੇ ਪਪੀਤੇ ਦੇ ਕਿਹਨੇ ਵੱਢੇ ਆ?
ਪਤਾ ਨਹੀਂ ਕਿਹਨੇ ਬਾਹਰ ਤੇ ਮੇਰੇ ਸਾਹ ਉਹ ਗੜਿਆਂ ਨਾਲ ਨਾ ਟੁੱਟ ਗਏ ਹੋਣਗੇ। ਨਹੀਂ
ਗੜਾ ਤਾਂ ਇੱਕ ਨਹੀਂ ਆਇਆ ਕਮਲਿਆ।
ਆਹੋ ਸੱਚ, ਆਪਣੇ ਤਾਂ ਗੜੇ ਪਏ ਹੀ ਨਹੀਂ।
ਵਾਹ,
ਉਹਦਾ ਦਿਮਾਗ ਭ੍ਰਿਸ਼ਟ ਹੋਇਆ ਪਿਆ।
ਇੱਥੇ ਪਏ ਆ ਹਨਾ ਬਾਈ, ਜਾਂ ਗਾਂ ਨੇ ਖਾਦੇ ਹੋਣਗੇ ਜਿਹੜੀ ਆਈ।
ਡੈਡੀ ਕਹਿੰਦਾ ਗੜੇ ਗੜੇ ਤਾਂ ਜਗਰਾਉਂ ਪਏ ਵੇ, ਪਪੀਤਾ ਇੱਥੇ ਟੁੱਟ ਗਿਆ। ਪਪੀਤੇ ਦੇ ਪੱਤੇ ਟੁੱਟ ਗਏ। ਮੈਂ ਕਿਹਾ ਸ਼ਾਇਦ ਗੜੇ ਨਾਲ ਨਾ ਟੁੱਟ ਗਏ ਹੁਣ, ਪਰ ਬਾਅਦ ਚੇਤਾ ਆਇਆ ਗੜੇ ਤਾਂ ਸਾਡੇ ਪਏ ਹੀ ਨਹੀਂ ਏਰੀਏ 'ਚ।
ਉਹ ਵੇਖ ਲਾ ਹਨਾ, ਤੇ ਕਿੰਨੇ ਹਨਾ, ਕਿੰਨੇ ਸੋਹਣੇ ਸ਼ਕਰ ਹੁੰਦਾ ਸੀ। ਲੈ।
ਹੈਲੋ ਜੀ, ਸਤਿ ਸ੍ਰੀ ਅਕਾਲ ਐਂਡ welcome ਕਰਦੇ ਹਾਂ ਜੱਸ ਸਲੀਣਾ ਵਲੌਗ ਚੈਨਲ ਤੇ ਤੁਹਾਡਾ, ਤੇ ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਵਾਲਾ ਵਲੌਗ ਕਰਦੇ ਹਾਂ ਸਟਾਰਟ। ਤੇ ਬੜਾ ਅੱਜ ਚਾਅ ਵਾ ਮਨ ਨੂੰ, ਤੁਹਾਨੂੰ ਪਤਾ ਕਿ ਆਪਣਾ ਸ਼ੈਂਕੀ ਬਿਮਾਰ ਸੀਗਾ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਿਲਕੁਲ ਠੀਕ ਹੋ ਗਿਆ ਜੀ, ਉਹ ਬਿਲਕੁਲ ਠੀਕ ਹੋ ਗਿਆ। ਉੱਦਾਂ ਹੀ ਐਕਟਿਵ, ਉੱਦਾਂ ਹੀ ਖੇਡਣਾ ਸ਼ੁਰੂ ਉਹਨੇ ਕਰਤਾ। ਤੇ ਬਟ ਸਾਰਿਆਂ ਦੀਆਂ ਦੁਆਵਾਂ ਸੀਗੀਆਂ ਹਨਾ, ਅਰਦਾਸਾਂ ਬੇਨਤੀਆਂ ਸਾਰੀਆਂ ਕੰਮ ਆਈਆਂ ਕਿ ਜਿਹੜੀ ਇਹ ਬਿਮਾਰੀ ਹੁੰਦੀ ਹੈ ਕਿ ਨੱਬੇ ਪਰਸੈਂਟ ਡੌਗ ਇਹਦੇ 'ਚ ਮਰ ਜਾਂਦੇ ਨੇ, ਠੀਕ ਆ। ਪਰ ਦਿਨ ਰਾਤ ਇੱਕ ਕਰਤਾ ਮੈਂ ਵੀ ਉਹਦੇ ਲਈ, ਪਰ ਆਪਾਂ ਕੇਅਰ ਕੀਤੀ ਉਹਦੀ ਪੂਰੀ ਤੇ ਪਰ ਉਹ ਨਿਕਲਿਆ ਉਹ ਚੀਜ਼ ਦੇ ਵਿੱਚ, ਆਪਾਂ ਉਹਦੀ ਹੈਲਪ ਕੀਤੀ ਹਨਾ। ਤੇ ਚੌਥੇ ਦਿਨ ਨਿਕਲ ਗਿਆ ਬਾਹਰ ਉਹ, ਨਹੀਂ ਤਾਂ ਆਮ ਪੰਜ ਛੇ ਦਿਨ ਲੱਗ ਜਾਂਦੇ ਆਪਾਂ ਉਹ, ਕਿਉਂਕਿ ਦੋ ਦੋ ਦਿਨ ਮੈਂ ਡਰਿਪ ਲਵਾਉਂਦਾ ਰਿਹਾ ਉਹਦੇ ਤੋਂ। ਦੋ ਦਿਨ ਡਰਿਪ ਲੱਗਦੀ ਸੀ ਸੁਬਾਹ ਸ਼ਾਮ, ਤੇ ਉਹਦੇ ਨਾਲ ਥੋੜ੍ਹਾ ਜ਼ਿਆਦਾ ਰਿਕਵਰ ਕਰ ਗਿਆ ਹਨਾ। ਤੇ ਹੁਣ ਦਹੀਂ ਵਗੈਰਾ ਖਾਣ ਲੱਗ ਗਿਆ ਉਹ, ਤੇ ਜਿਹੜਾ ਉਹਨਾਂ ਨੂੰ ਪਾਣੀ ਵੀ ਦਿੰਦੇ ਆਪਾਂ ਉਹ ਵੀ ਉਬਾਲ ਕੇ ਦਿੰਦੇ ਹਾਂ ਹਨਾ। ਤੇ ਇੱਕ ਮੂੰਹ ਖੌਰ ਦੀ ਪਸ਼ੂਆਂ ਨੂੰ ਬੜੀ ਬਿਮਾਰੀ ਚੱਲੀ ਹੋਈ ਆ, ਸੋ ਅੱਜ ਪਸ਼ੂ ਵੀ ਸਾਂਭ ਕੇ ਰੱਖਿਓ, ਆਪਣੀ ਵੀ ਗਾਂ ਨਵੀਂ ਸੂਈ ਹੋਈ ਆ। ਤੇ ਅੱਜ ਹੁਣ ਪਹਿਲਾਂ ਤਾਂ ਪੂਪੀ ਨੂੰ ਸੁਰਤ ਲੈ ਕੇ ਆਉਣੀ ਆ, ਕਿਉਂਕਿ ਇਹ ਨਵਾਇਆ ਨਹੀਂ, ਬਿਮਾਰ ਸੀਗਾ ਉਸ ਦਿਨ ਦਾ, ਤੱਤਾ ਪਾਣੀ ਤਰਪਾਇਆ ਪਿਆ। ਆਪਾਂ ਪਹਿਲਾਂ ਸ਼ੈਂਕੀ ਨੂੰ ਨਵਾਉਣਾ, ਉਸ ਤੋਂ ਬਾਅਦ ਫਿਰ ਆਪਣੀਆਂ ਗਾਵਾਂ ਖੜੀਆਂ ਨੇ, ਬਹੁਤ ਲਿਬੜੀਆਂ ਹੋਈਆਂ ਨੇ, ਤੇ ਉਹਨਾਂ ਦੇ ਖੁਰਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ, ਠੀਕ ਆ। ਮੈਂ ਤੇ ਡੈਡੀ ਜੀ ਦੋਨੇ ਲੱਗਾਂਗੇ ਤੇ ਉਹ ਨਿੱਕਾ ਬੱਚੇ ਨੂੰ ਨਵਾਵਾਂਗੇ। ਅੱਜ ਦਿਨ ਵਧੀਆ ਲੱਗਾ, ਧੁੱਪ ਚੜ੍ਹ ਚੱਲੀ ਆ ਹਨਾ, ਤੇ ਫਿਰ ਧੁੱਪੇ ਇਹਨਾਂ ਨੂੰ ਬੰਨ੍ਹ ਦਾਂਗੇ, ਠੀਕ ਆ। ਪਰ ਜਿਹਦੇ ਨਾਲ ਆਪਾਂ ਧੋਣ ਨਵਾਉਣੀਆਂ ਹੈਗੀਆਂ, ਜਿਹੜੀ ਆਪਾਂ ਗੱਡੀ ਜਿਹਦੇ ਨਾਲ ਤੁਸੀਂ ਦੇਖ ਗੱਡੀ ਧੋਂਦੇ ਸੀ, ਉਹ ਪੂਰਾ ਪ੍ਰੈਸ਼ਰ ਇਹਦੇ ਖੁਰਾਂ ਦੇ ਵਿੱਚੋਂ ਪ੍ਰੈਸ਼ਰ ਦੇ ਨਾਲ ਆਪਾਂ ਉਹ ਸਾਰਾ ਗਾਰਾ ਗੂਰਾ ਗੋਹਾ ਜਿੰਨਾ ਫਸਿਆ ਉਹ ਕੱਢਾਂਗੇ ਹਨਾ। ਥੋੜ੍ਹਾ ਜਿਹਾ ਆਪਾਂ ਪ੍ਰੈਸ਼ਰ ਘੱਟ ਰੱਖਾਂਗੇ, ਉਹਨੂੰ ਨੁਕਸਾਨ ਵੀ ਨਾ, ਕਿਉਂਕਿ ਉਹਦਾ ਪ੍ਰੈਸ਼ਰ ਬਹੁਤ ਜ਼ਿਆਦਾ, ਉਹ ਤਾਂ ਮਾਸ ਪੱਟ ਦੂਗਾ। ਆਪਾਂ ਉਹਨਾਂ ਕੁ ਪ੍ਰੈਸ਼ਰ ਰੱਖਣਾ ਜਿੰਨਾ ਕੁ ਪਸ਼ੂ ਚੱਲ ਸਕੇ ਤੇ ਜਿਹੜਾ ਗੋਹਾ ਜੰਮਿਆ ਹੋਇਆ ਉਹ ਲਹਿ ਜਾਵੇ ਹਨਾ। ਤੇ ਪਹਿਲਾਂ ਆਪਾਂ ਨਵਾਉਣੇ ਸ਼ੈਂਕੀ ਨੂੰ, ਫਿਰ ਆਪਾਂ ਨਵਾਉਣਾ ਗਾਵਾਂ ਨੂੰ, ਉਦੋਂ ਬਾਅਦ ਆਪਣੇ ਫਰੈਂਡ ਸਰਕਲ ਨੇ ਘਰੇ ਮਿਲਣ ਆਉਣਾ, ਉਹਨਾਂ ਨੂੰ ਮਿਲਦੇ ਆ, ਫਿਰ ਤੁਹਾਨੂੰ ਫੈਮਿਲੀ ਨਾਲ ਵੀ ਮਿਲਾਉਣੇ ਆ ਸਾਰਿਆਂ। ਵਲੌਗ ਨੂੰ ਕਰਿਓ ਕੰਟੀਨਿਊ। ਤੇ ਪਹਿਲਾਂ ਆਪਾਂ ਸ਼ੈਂਕੀ ਨੂੰ ਲਿਆਉਣੇ ਕੱਢ ਕੇ ਪਿੰਜਰੇ ਤੋਂ, ਪਾਣੀ ਹੋਇਆ ਪਿਆ ਗਰਮ ਆਪਣਾ। ਓਕੇ, ਤੇ ਬਾਪੂ ਜੀ ਵੀ ਲੈ ਰਹੇ ਨਜ਼ਾਰੇ ਧੁੱਪ ਦੇ। ਬਾਪੂ ਜੀ ਖਾਣਾ ਖਾ ਰਹੇ ਨੇ। ਲਓ ਪਾਣੀ ਲਿਆ ਤੱਤੇ ਪਾਣੀ ਦਾ ਭਰ ਟੱਬ, ਤੇ ਹੁਣ ਆਪਾਂ ਸ਼ੈਂਕੀ ਨੂੰ ਛੱਡਦੇ ਹਾਂ। ਗੁੱਡ ਮਾਰਨਿੰਗ ਬਾਪੂ। ਪ੍ਰਸ਼ਾਦੇ ਠੰਡੇ ਕਰਕੇ ਖਾ ਰਿਹਾ ਬਾਪੂ।
ਹਾਂਜੀ, ਸੋ ਧੁੱਪ ਵਾਲਾ ਪਿੰਜਰਾ। ਓ ਬੱਲੇ, ਓ ਬੱਲੇ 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 ਬੱਲੇ। ਆ ਜਾਓ ਬਈ। ਕਿੱਧਰ ਚੱਲੇ ਆ? ਕਿੱਥੇ ਚੱਲੇ ਆ? ਗੱਲ ਸੁਣ, ਇਹ ਪਾਣੀ ਨਹੀਂ ਪੀਣਾ। ਨਹੀਂ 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 ਨਹੀਂ, ਉੱਧਰ ਬਾਹਰ ਜਾਣਾ ਉਹਨੇ, ਉਹਨੇ ਬਾਹਰ ਜਾਣਾ। ਆ ਜਾ ਆ ਜਾ ਆ ਜਾ। ਮੈਨੂੰ ਲੱਗਾ ਠੰਡਾ ਪਾਣੀ ਪੀਣ ਲੱਗਾ। ਓ ਸ਼ੈਂਕੀ, ਹਾਂ ਕਿਵੇਂ ਆ? ਮਰ ਚੱਲਿਆ ਸੀ। ਠੀਕ ਆ, ਹੁਣ ਇਹ ਲਿਬੜਿਆ ਵਗੈਰਾ ਥੋੜਾ ਜਿਹਾ ਪਿਆ, ਇਹਨੂੰ ਚੰਗੀ ਤਰ੍ਹਾਂ ਆਪਾਂ ਨਵਾਉਣੇ ਆ। ਤੇ ਇੱਧਰ ਆਪਣੇ ਪੱਠਿਆਂ ਨੂੰ ਹੀ ਪਾਣੀ ਲੱਗ ਚੁੱਕਿਆ। ਉਹ ਨਾਲ ਦੇ ਖੇਤਾਂ ਨੇ ਬਾਈ ਹੁਣਾਂ ਨੇ ਪਾਣੀ ਲਾਇਆ ਹੋਣਾ ਕਣਕ ਨੂੰ, ਤੇ ਆਪਣੇ ਟੁੱਟ ਗਿਆ। ਸਰੋਂ ਵੀ ਭਰ ਗਈ ਆ ਤੇ ਪੱਠੇ ਵੀ ਭਰ ਗਏ ਆ। ਚਲੋ ਇਹ ਕੰਮ ਸੋਹਣਾ ਹੋ ਗਿਆ, ਪਾਣੀ ਲਾਉਣਾ ਨਹੀਂ ਪੈਣਾ ਆਪਾਂ ਨੂੰ। ਤੇ ਸਰੋਂ ਦੇ ਵੀ ਫੁੱਲ ਜਾਂਦੇ ਪਏ ਆ ਤੇ ਫਲ ਸ਼ੁਰੂ ਹੋ ਗਿਆ ਹਨਾ। ਤੇਲੇ ਵਾਲੀ ਸਪਰੇਅ ਕਰਤੀ ਆ, ਹੁਣ ਘਰੇ ਬੂਟਿਆਂ ਤੇ ਵੀ ਤੇਲੇ ਦੀ ਸਪਰੇਅ ਕਰਨੀ ਆ। ਤੇ ਆਪਣੀ ਸਬਜ਼ੀ ਵੀ ਨਿਸਰ ਚੁੱਕੀ ਆ, ਇਹਨੂੰ ਵੱਢ ਕੇ ਸੁਕਾਵਾਂਗੇ। ਮੈਂ ਪਹਿਲਾਂ ਵਾਲੇ ਵਲੌਗ 'ਚ ਵੀ ਕਿਹਾ ਸੀਗਾ ਕਿ ਬਾਅਦ 'ਚ ਆਪਾਂ ਨੂੰ ਗਰਮੀਆਂ ਦੇ ਵਿੱਚ ਆਪਾਂ ਇਹਨੂੰ ਵਰਤਾਂਗੇ ਹਨਾ। ਤੇ ਆਪਣਾ ਸ਼ੈਂਕੀ ਦੇਖੋ ਹੈ ਨਾ ਪੂਰਾ ਐਕਟਿਵ ਹੋਣ ਦਾ। ਮੇਰਾ ਦਿਲ ਹੀ ਨਿਕਲ ਗਿਆ ਸੀ, ਮੈਂ ਕਿਹਾ ਲੈ ਵੀ ਡੌਗ ਨਾ ਜਾਵੇ ਕਿਤੇ ਮੇਰਾ, ਪਰ ਕੱਢਿਆ ਮੌਤ ਦੇ ਮੂੰਹ ਚੋਂ ਹੀ ਆ ਜੀ। ਮੈਨੂੰ ਪਤਾ ਕਿਉਂਕਿ ਉਹ ਵਲੌਗ ਦੇ ਵਿੱਚ ਦਿਖਾ ਨਹੀਂ ਸਕਦੇ, ਇੰਨਾ ਇਹਦੇ ਅੰਦਰੋਂ ਗੰਦ ਨਿਕਲ ਰਿਹਾ ਸੀਗਾ, ਇੰਨਾ ਇਹਦੇ ਅੰਦਰੋਂ ਖੂਨ ਦੀਆਂ ਉਲਟੀਆਂ ਆ ਰਹੀਆਂ ਸੀਗੀਆਂ, ਇਹਨੂੰ ਬਲੱਡ ਹੀ ਬਲੱਡ ਆਉਂਦਾ ਸੀਗਾ ਸਾਰੇ ਪਾਸਿਓਂ ਹਨਾ। ਤੇ ਪਰ ਮਸਾਂ ਇੱਧਰ ਆ ਜਾ ਪੁੱਤ ਸ਼ੈਂਕੀ, ਹੁਣ ਪੂਰਾ ਧਿਆਨ ਰੱਖਣਾ ਪੈਣਾ। ਸ਼ੈਂਕੀ ਇੱਧਰ ਆ ਜਾ ਪੁੱਤ, ਪਾਣੀ ਹੈ ਇੱਥੇ, ਇੱਧਰ ਨਹੀਂ ਵੜਨਾ। ਹੁਣ ਦੋ ਚਾਰ ਦਿਨ ਇਹਦੀ ਪੂਰੀ ਕੇਅਰ ਕਰਨੀ ਪੈਣੀ ਹੈ, ਕਿਉਂਕਿ ਜਿਵੇਂ ਇਹ ਪਾਣੀ ਆ, ਠੰਡਾ ਪਾਣੀ ਆ, ਜੇ ਇਹਨੇ ਪੀ ਲਿਆ ਤਾਂ ਫਿਰ ਵੀ ਇਨਫੈਕਸ਼ਨ ਹੋ ਸਕਦੀ ਹੈ ਇਹਨੂੰ ਹਨਾ। ਤੇ ਹੁਣ ਪਾਣੀ ਇਹਨੂੰ ਪਿਆਉਣਾ ਜਿੰਨਾ ਸਾਰਾ ਉਬਾਲ ਕੇ ਪਿਆਉਣਾ ਹੁੰਦਾ ਮੈਂ। ਪਹਿਲਾਂ ਉਹਨੂੰ ਉਬਾਲਾ ਦਿੱਤਾ, ਹੁਣ ਠੰਡਾ ਕਰਕੇ ਇਹਨੂੰ ਪਿਆਇਆ ਪਾਣੀ। ਲਾਈ ਜਾਣਾ ਨਿਸ਼ਾਨੀਆਂ ਓਏ ਥਾਂ ਥਾਂ ਤੇ। ਓਏ ਮੱਕੋ ਓਏ, ਹਾਂ ਕਿੱਧਰ ਨੂੰ ਓਏ? ਆ ਜਾਣਾ ਨਹੀਂ ਕੰਮ ਤੇ ਓਏ? ਨਹੀਂ ਜਾਣਾ, ਢਿੱਲਾ ਆ ਕੀ ਚੱਕਰ ਆ? ਬੋਲਦਾ ਨਹੀਂ ਤਾਂ ਕਹਿ ਇਹਨੂੰ ਵੇਖ ਤਾਪ ਚੜ ਜਾਂਦਾ ਹੈ ਟੱਬਰ ਨੂੰ ਸਾਰੇ ਨੂੰ। ਚੱਲ ਗਏ ਫਿਰ ਨਹਾਈਏ, ਚੱਲ ਫਿਰ, ਚੱਲ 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 ਚੱਲ। ਓਏ ਬੁੱਧੂ ਕਿਵੇਂ ਆ? ਬੁੱਧੂ ਸ਼ੈਂਕ ਨਹੀਂ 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 ਪਿਆ, ਡਰਾ ਹੀ ਦਿੱਤਾ ਸੀ, ਉਹ ਤਾਂ ਇੱਥੇ ਖੜਾ। ਡੈਡੀ ਨੇ ਉੱਥੋਂ ਆਵਾਜ਼ ਦਿੱਤੀ, ਕਹਿੰਦਾ ਪਾਣੀ ਨੂੰ ਪੈ ਗਿਆ। ਉਹ ਕਬੂਤਰਾਂ ਵਾਲਾ ਪਾਣੀ ਆ ਠੰਡਾ, ਇਹ ਵੀ ਪੀਣ ਨਹੀਂ ਦੇਣਾ। ਵੈਸੇ ਪਾਣੀ ਰੱਖਿਆ, ਹੁਣ ਨਹੀਂ ਪਾਣੀ ਪੀਂਦਾ ਇਹ। ਹੂੰ ਕਿਵੇਂ ਆ? ਤੇ ਉਹ ਗਾਵਾਂ ਲਿਬੜੀਆਂ ਪਈਆਂ ਤੇ ਉਹ ਨਿੱਕਾ ਨਿੱਕਾ ਕਾਕਾ ਵੀ ਨਵਾਉਣਾ। ਚੱਲ ਗਈ ਸ਼ੈਂਕੀ, ਆ ਜਾ ਆ ਜਾ ਆ ਜਾ ਆ ਜਾ, ਖਾਣਾ ਖਾਈਏ, ਆਵਾਜ਼ ਵੱਜ ਗਈ ਆ। ਆ ਜਾ ਆ ਜਾ। ਏ ਬੱਲੇ, ਆ ਜਾ ਬਈ, ਆ ਜਾ ਬਈ, ਆ ਜਾ ਬਈ। ਤੇਰਾ ਪਾਣੀ ਠੰਡਾ ਹੋ ਜਾਣਾ ਉਦੋਂ ਨੂੰ। ਹੈਂ ਪਾਣੀ ਠੰਡਾ ਹੋ ਜਾਣਾ ਤੇਰਾ ਉਹਦੇ ਨੂੰ। ਹੂੰ ਚਲ ਆ ਜਾ ਅੰਦਰ ਆ ਜਾ। ਚਲੋ ਆ ਜਾਓ, ਆ ਜਾਓ ਵੀ, ਚਲੋ ਆ ਜਾ। ਲਓ ਜੀ ਮਾਤਾ ਕਿਵੇਂ ਆ? ਸੋ ਟਾਈਮ ਹੋ ਗਿਆ ਸਾਢੇ ਅੱਠ ਦਾ। ਆਪਣੇ ਘਰੇ ਟਾਈਮ ਨਾਲ ਹੀ ਖਾਣਾ ਖਾ ਖਾ ਲਿਆ ਜਾਂਦਾ, ਟਾਈਮ ਨਾਲ ਕੰਮ ਨਿਬੜ ਜਾਂਦਾ। ਠੀਕ ਹੈ, ਲੇਟ ਅੱਜ ਤੇ ਬੇਬੇ ਇਕੱਠੇ ਰੋਟੀ ਖਾ ਲਿਆ ਕਰੋ।
ਅਜੇ ਤਾਂ ਲੇਟ ਆ। ਹਾਂ,
ਬਾਪੂ ਅੱਡ ਲਾਇਆ ਰੋਟੀ ਖਾਣ ਤੇ ਤੂੰ ਅੱਡ ਖਾ ਰਹੀ ਆ। ਕਦੇ ਪਿਆਰ ਨਾਲ ਇਕੱਠੇ ਵੀ ਬਹਿ ਜਿਆ ਕਰੋ। ਹੂੰ ਆ ਵੇਖ ਲਾ ਹੁਣ ਮਨਪ੍ਰੀਤ, ਮਨਪ੍ਰੀਤ ਖਾਣਾ ਲਿਆਈ ਪਾ ਕੇ, ਅਸੀਂ ਦੋਨਾਂ ਨੇ ਇਕੱਠੇ ਖਾਣਾ।
ਅਸੀਂ ਅਸੀਂ ਇੱਕ ਦੂਜੇ ਦਾ ਜੂਠਾ
ਹਨਾ ਮਨਪ੍ਰੀਤ?
ਅਸੀਂ ਇੱਕ ਦੂ- ਅਸੀਂ ਇੱਕ ਦੂਜੇ ਦਾ ਜੂਠਾ ਨਹੀਂ ਖਾਂਦੇ
ਹੂੰ ਹੂੰ ਚੰਕੀ ਰੋਟੀ ਖਾਣੀ?
ਹੈਂ ਠੀਕ ਆ।
ਨਾ।
ਰੋਟੀ ਨਹੀਂ ਖਾਂਦੇ ਕਹਿੰਦੀ।
ਸਿੰਘ ਜੀ ਨਾਮਤ ਠੀਕ ਹੋ ਗਿਆ ਤੂੰ?
ਹੂੰ
ਮੇਰਾ ਪੁੱਤ ਠੀਕ ਹੋ ਗਿਆ।
ਰੋਟੀ ਖਾਣੀ ਆ?
ਨਹੀਂ ਰੋਟੀ ਨਹੀਂ ਇਹਨੂੰ ਪਾਉਣੀ ਅੱਜ ਦੀ ਦਿਹਾੜੀ, ਇਹਨੂੰ ਆਂਡੇ ਵਗੈਰਾ ਪਾਵਾਂਗੇ।
ਹਾਂ, ਮਨਪ੍ਰੀਤ ਮਨਪ੍ਰੀਤ ਨਾਲ ਗੱਲਾਂ ਕਰਦਾ
ਤੇ ਦਹੀਂ ਪਾਇਆ ਵੈਸੇ, ਹੁਣ ਇਹਨੂੰ ਭੁੱਖ ਨਹੀਂ ਲੱਗੀ ਵੈਸੇ। ਇਹ ਤਾਂ ਬਹੁਤ ਪਿਆਰਾ ਫੈਮਿਲੀ ਮੈਂਬਰ ਆ ਸਾਡਾ, ਮਸਾਂ ਲਿਆਂਦਾ ਕੱਢ ਕੇ ਤਾਂ ਮੌਤ ਦੇ ਮੂੰਹ ਚੋਂ।
ਹੈ। ਹੈ ਪੁੱਤ, ਤੂੰ ਠੀਕ ਹੋ ਗਿਆ?
ਕੀ ਹੋਇਆ ਸ਼ੈਂਕੀ?
ਮੇਰਾ ਪੁੱਤ ਠੀਕ ਹੋ ਗਿਆ ਨਿੱਕਾ ਜਿਹਾ।
ਕੀ ਹੋਇਆ ਸੀ? ਕੀ ਹੋਇਆ ਸੀ? ਰੋਟੀ ਖਾਣੀ ਆ?
ਨਾਲੇ ਕਿ ਗੱਲਾਂ ਕਰਦਾ।
ਖਾਣੀ ਆ?
ਗੱਲਾਂ ਮਨਪ੍ਰੀਤ ਨੂੰ ਬਾਹਲੀਆਂ ਗੱਲਾਂ ਕਰਦਾ ਇਹ।
ਹੂੰ ਹੂੰ ਸ਼ੈਂਕੀ।
ਹੂੰ ਅੱਜ ਹੈਗੀ ਆ ਬੂੰਦੀ ਤੇ ਨਾਲ ਹੈਗਾ ਹੈਂ ਕੀ ਸੀ ਹੋਰ, ਮਟਰ
ਪਨੀਰ ਛੋਲੇ।
ਛੋਲੇ।
ਪਨੀਰ ਛੋਲੇ। ਮਟਰ ਪਨੀਰ ਤਾਂ ਸੁਣਿਆ ਸੀ, ਪਨੀਰ ਛੋਲੇ ਕੀ ਗਲਤ ਹੋ ਗਿਆ ਕੰਮ?
ਨਹੀਂ, ਛੋਲੇ ਵੀ ਪਾ ਲੈਂਦੇ ਕਈ ਬਈ, ਖਾਣ ਮਟਰ ਘੱਟ ਖਾਂਦੇ ਆ ਕਈ, ਉਹਨਾਂ ਨੇ ਐਂ ਬਣਾ ਲਏ।
ਹੂੰ ਇਹ ਫਿਰ ਮਾਂ ਨੂੰ ਮੰਮੀ ਦੇ ਫਿਰ ਕੀ ਕਹਿੰਦੇ ਹੁੰਦੇ ਆ, ਇਹ ਲਿਆਈ ਆ ਕੱਲ ਭਾਂਡੇ ਭਰ ਕੇ ਉੱਤੋਂ ਪੇਕਿਆਂ ਤੋਂ।
ਹੋਰ ਦੋ ਡੋਲ ਨੇ ਭਰ ਲੈਂਦੇ।
ਸਹੀ ਗੱਲ ਹੈ, ਜਦੋਂ ਪਤਾ ਤੂੰ ਪੇਕੇ ਜਾਣਾ ਸੀ ਬੇਬੇ, ਭਾਂਡੇ ਤਾਂ ਘਰੋਂ ਆਪਦੇ ਲੈ ਕੇ ਜਾਂਦੀ, ਭਾਂਡੇ ਵੀ ਉਹਨਾਂ ਦੇ ਲੈ ਆਈ ਭਰ ਕੇ ਉੱਥੋਂ।
ਨਾ, ਮੈਂ ਕੋਈ ਨਹੀਂ ਭਰੇ, ਭਰਜਾਈ ਨਹੀਂ ਭਰ ਕੇ ਰੱਖੇ ਪਏ ਸੀ।
ਹਾਂ ਅੱਛਾ
ਆਪਾਂ ਤਾਂ ਉੱਥੇ ਅੰਦਰ ਨਹੀਂ ਵੜੇ ਗਏ, ਆਪਾਂ ਪਤਾ ਨਹੀਂ ਕੀ ਕਰੀ ਜਾਂਦੇ ਕੀ ਨਹੀਂ।
ਲੈ ਵੇ ਸ਼ੈਂਕ, ਤੂੰ ਇੱਥੇ ਬੈਠ, ਠੀਕ ਆ, ਤੇ ਫਿਰ ਮੈਂ ਖਾਣਾ ਖਾਣਾ ਤੇ ਉਦੋਂ ਬਾਅਦ ਤੈਨੂੰ ਨਮਾਉਣੇ, ਠੀਕ ਆ ਨਾ? ਓਕੇ, ਤੂੰ ਇੱਥੇ ਰੈਸਟ ਕਰ ਹੁਣ ਤੇ।
ਇੱਕ ਚਾਰ।
ਆ ਚੱਕ ਨਾ ਵੀ ਪੁੱਤ ਸਾਡਾ ਕਰਨਾ ਨਹਾਉਣ ਤੱਤੇ ਤੇ ਪਾਣੀ ਨਾਲ ਨਹਾਈ ਜਾਂਦਾ। ਇਹਨੇ ਜਵਾਕ ਜਿਹਨੇ ਅੱਡ ਤੰਗ ਕੀਤਾ ਹੈ ਵੀ ਟਿੰਕੂ ਹੇ ਨਹਾਉਣੇ ਕਰ ਲੱਗਾ। ਹੂੰ ਅੱਜ ਸੋਹਣਾ ਬਣਾ ਦੇਣਾ ਤੈਨੂੰ ਪਹਿਲਾਂ ਵਾਂਗੂ ਐਨ ਸਕੇ ਸਿਲਕੀ ਸਿਲਕੀ ਵਾਲ ਅੱਜ ਤੇਰੇ ਫੇਰ ਹਵਾ 'ਚ ਉੱਡਣਗੇ, ਜਿਵੇਂ ਅੱਗੇ ਉੱਡਦੇ ਹੁੰਦੇ ਆ ਨਾ ਉਵੇਂ ਉੱਡਣਗੇ।
ਕੱਲ ਆਥਣ ਦਾ ਮੂੰਹ ਖੋਲਣ ਲੱਗਾ ਨਹੀਂ, ਮੂੰਹ ਜਮਾਂ ਘੁੱਟ ਗਿਆ ਸੀਗਾ ਤੇ ਮੂੰਹ ਹੀ ਨਹੀਂ ਖੋਲਦਾ ਸੀਗਾ, ਐਨ ਘੁੱਟ ਕੇ ਬੰਦ ਕੀਤਾ ਹੋਇਆ ਸੀ। ਹੂੰ ਉਹ ਤਾਂ ਹੀ ਕਹਿੰਦੇ ਆ ਨਾ ਕਿ ਜੇ ਆਪਣਾ ਚਿੱਤ ਚੰਗਾ ਤਾਂ ਸਭ ਕੁਝ ਚੰਗਾ ਲੱਗਦਾ, ਜੇ ਆਪਣਾ ਸਿਹਤ ਠੀਕ ਨਹੀਂ ਤਾਂ ਫਿਰ ਕੁਝ ਵੀ ਠੀਕ ਨਹੀਂ ਲੱਗਦਾ। ਠੀਕ ਆ, ਤੇ ਜਲਦੀ ਜਲਦੀ ਡੌਗ ਨੂੰ ਨਮਾ ਲਈਏ, ਫਿਰ ਆਪਾਂ ਕਰਦੇ ਕੰਟੀਨਿਊ ਵਲੌਗ। ਓਕੇ, ਨਾਈਏ। ਹੂੰ ਹੈਲੋ ਕਰੋ ਸਾਰਿਆਂ ਨੂੰ, ਹੈਲੋ। ਲਓ ਲਓ ਜੀ, ਨਮਾਤਾ। ਹੁਣ ਉਹਨੂੰ ਇਹ ਵੀ ਪਤਾ ਮੈਂ ਉੱਥੇ ਲੀੜੇ ਪਿੰਡਾ ਸਾਫ਼ ਕਰਨਾ ਮੈਂ। ਕੀ ਹਾਲ ਹੋ ਗਿਆ ਆ ਵੀ ਤੇਰਾ ਟਾਵਲ, ਇਹਦੇ ਨਾਲ ਸਾਫ਼ ਕਰਦੇ ਆ। ਹਾਂ ਦੇਖ ਲਓ ਬਈ, ਕਿੰਨਾ ਪਤਾ ਹੁੰਦਾ ਵੀ ਇਹ ਕੱਪੜਾ ਵਿਛਾਇਆ ਵਾ ਮੇਰੇ ਵਾਸਤੇ ਤੇ ਮੈਂ ਇਹ ਤੇ ਲਿਟਣਾ ਆ ਕੇ। ਹੂੰ ਧੁੱਪੇ। ਚੱਲ ਮੈਂ ਤੈਨੂੰ ਸਾਫ਼ ਕਰਦਾ ਪੁੱਤ। ਆਤਾ ਤੇ ਦੇਖੋ ਪਿਆ ਕਿਵੇਂ ਜੇ ਮਾਰ ਕੇ ਸਿੱਟਿਆ ਹੁੰਦਾ, ਪਿੰਡਾ ਭਜਾਉਣ 'ਚ ਲੱਗਾ ਹੋਇਆ। ਹਾਂ ਨਾ ਤੇਰੇ ਤੇਰੇ ਨੌਕਰ ਲੱਗੇ ਅਸੀਂ ਹੈ, ਤੇਰੇ ਨੌਕਰ ਲੱਗੇ ਆ, ਨਵਾਬ ਬਣਿਆ ਪਿਆ ਮੌਜ ਨਾਲ। ਇਧਰਲਾ ਪਾਸਾ ਭਜਾ ਲਾ, ਉਧਰਲਾ ਪਹੁੰਚ ਗਿਆ ਆ ਪੈ ਜਾ ਚੱਲ। ਆਹਾ ਆਹਾ, ਬਹੁਤ ਪਿਆ ਪਿਆ ਹੀ ਭੌਂਕਦਾ। ਤਾਂ ਸਾਡਾ ਕੱਟ ਹੁਣ ਬਣ ਜਾਣਾ ਸੋਹਣਾ ਸੋਹਣਾ, ਹੁਣ ਇਹ ਫਲੂਆਂ ਫਲੂਆਂ ਬਣ ਜਾਣਾ, ਵਾਲ ਵੂਲ ਵਾਹ ਦੇਣੇ ਆਪਾਂ, ਕੰਘੀ ਕਰ ਦੇਣੇ ਕਿਰਾ। ਹੁਣ ਆਪਾਂ ਇਹਨੂੰ ਕਰਾਂਗੇ ਸੈੱਟ ਬੈਕ। ਲੋ ਵੀ ਹੋ ਗਿਆ ਸਾਫ਼, ਗਾਵਾਂ ਨਵਾਤੀਆਂ ਤੇ ਪ੍ਰੀਤੋ ਵੀ ਨਹਾ ਲਈ ਆ ਤੇ ਲੁੱਕ ਚੇਂਜ ਹੋ ਗਈ ਹੈ।
ਨਹਾ ਲਓ ਤੇ ਇੰਨਾ ਆਪਣੇ ਮੌਸਮ ਦੇ ਕੱਪੜੇ ਚੇਂਜ ਕੀਤੇ।
ਨਹੀਂ ਹੁਣ ਮੇਰੇ ਤੇ ਬੇਤਵਾਰੀ ਮੈਂ ਸਾਫ਼ ਸਹੀ ਨਹੀਂ ਕੀਤਾ ਹੋਊਗਾ।
ਨਹੀਂ, ਤੁਸੀਂ ਧੋ ਕੇ ਹਟੇ ਹੋ ਆਪ, ਤੁਸੀਂ ਨਹਾਤੇ ਨਹੀਂ, ਨਹਾ ਕੇ ਆਓ ਪਹਿਲਾਂ। ਮੈਂ ਤੁਹਾਨੂੰ ਉਹਨਾਂ ਟਾਈਮ ਛੱਡਣਾ ਨਹੀਂ ਅੱਜ। ਬੇਇੱਜ਼ਤੀ ਕਰੀ ਜਾਣੀ ਹੈ, ਤੁਹਾਡੇ ਦੋਸਤ ਨੇ ਆਣਾ ਜਾਂ ਉਹਦੇ ਸਾਹਮਣੇ ਬੇਇੱਜ਼ਤੀ ਕਰੀ ਜਾਣੀ।
ਉਹ ਤੱਤਾ ਪਾਣੀ ਹੋ ਲੈਂਦੇ, ਨਹਾ ਲੈਂਦਾ ਨਹਾ ਲੈਂਦਾ, ਜ਼ੁਬਾਨ ਬੰਦ ਰੱਖੀ ਮਾੜੀ ਜੀ।
ਨਹੀਂ, ਮੈਂ ਤਾਂ ਏਦਾਂ ਹੀ ਚਲਾਉਂ ਕੋਈ ਨਾ।
ਨਹੀਂ ਦਾਤੀ ਨਾਲ ਵੜਦ ਨਹੀਂ ਮੈਂ ਫਿਰ ਵਾਲੀ ਬੁਰਕੀ ਦਾ।
ਤੁਸੀਂ ਨਹਾ ਲਓ ਚੁੱਪ।
ਆ ਗਾਵਾਂ ਵੀ ਨਵਾਤੀਆਂ, ਮੈਟ ਮੂਟ ਧੋਤੇ ਆ।
ਆਪ ਨਹੀਂ ਨਹਾਤੇ, ਗਾਇਆ ਨਹੀਂ
ਬੋਲੀ ਚੱਲ ਬੋਲੀ ਚੱਲ, ਮੈਂ ਭੱਜ ਲਿਆ। ਆ ਵਿਆਹ ਵੀ ਨਵਾਤਾ। ਲਓ ਜੀ ਇੱਧਰ ਹੂੰ ਦੱਸ ਕੇ ਮਾਂ ਵਿੱਚ ਹੀ ਨਾ ਰਲ ਜੇ ਕਿਤੇ ਸਾਰਾ ਕੁਛ।
ਕਿਹੜਾ
ਮੈਂ ਅੱਗੇ ਕਹਿ ਕੇ ਹਟਿਆ ਡੈਡੀ ਨੂੰ, ਮੈਂ ਕਿਹਾ ਅਲੱਗ ਰੱਖਿਓ ਇਹ।
ਕੀ ਆ ਲੱਗ ਰੱਖੋ ਮੇਥੀ ਦੇ ਵਿੱਚ ਹੋਰ ਵਿੱਚ ਇਹਦੇ ਕੀ ਲਾਉਣਾ?
ਆ ਮੇਥੀ ਸੁਕਾਉਣੀ ਨਹੀਂ? ਉਹ ਮੈਂ ਕਿਹਾ ਸਾਰਾ ਇਹਨਾਂ ਵਿੱਚ ਆ ਆ ਪਾਲਕ ਨਹੀਂ ਸੁਕਾਉਣੀ ਨਾਲ
ਇਹ ਥੋੜੀ ਸਿੱਟਣਾ ਹੈ।
ਹੈ ਬਾਪੂ? ਪਾਲਕ ਨਹੀਂ ਸੁਕਾਉਣੀ ਨਾਲ?
ਨਹੀਂ ਨਹੀਂ, ਪਾਲਕ ਨਹੀਂ।
ਲੱਗਦੀ ਸਮਝ ਕੀ ਹੋਈ ਜਾਂਦਾ ਏ?
ਹੂੰ।
ਲੱਗਦਾ ਪਤਾ ਕੀ ਕਰ ਰਹੇ ਆ ਭਲਾ? ਹੁਣ ਕਿ ਕਿਹੜੀ ਸਬਜ਼ੀ ਲਾਉਣ ਲੱਗੇ ਤੇ ਹੁਣ?
ਪਤਾ ਲੱਗਦਾ ਹੈ, ਪਤਾ ਲੱਗਦਾ ਹੈ।
ਕੋਈ ਵੀ ਨਹੀਂ ਲਾ ਰਹੇ।
<laughs>
ਪਤਾ ਲੱਗੀ ਜਾਂਦਾ ਬਸ।
ਭਿੰਡੀਆਂ ਲਾਉਣੀਆਂ,
ਭਿੰਡੀਆਂ ਲਾਉਣੀਆਂ?
ਇੱਥੇ ਲਾਉਣੀ ਹੈ ਸਬਜ਼ੀ ਅੱਗੇ ਵਾਂਗੂ।
ਭਿੰਡੀਆਂ ਭਿੰਡੀਆਂ ਬਹੁਤ ਹੁੰਦੀਆਂ, ਭਿੰਡੀਆਂ ਤਾਂ ਬਹੁਤ ਹੁੰਦੀਆਂ ਇੱਥੇ।
ਭਿੰਡੀਆਂ ਤਾਂ ਤੋਰੀਆਂ। ਇੱਥੇ ਆਹ ਇੱਥੇ ਤਾਰ ਕੱਢ ਕੇ ਨਾ ਤੋਰ
ਹੂੰ
ਆਪਾਂ ਤਾਂ ਇੱਕ ਅੱਧੀ ਦਿਨ ਧਰੀ ਹੋਣੀ ਹੈ ਜਿਹੜੀ ਉਹ ਤੋਰੀਆਂ।
ਬਾਪੂ ਤੋਰੀਆਂ ਦਾ ਬੜਾ ਸ਼ੌਕੀਨ ਆ।
ਹੈ।
ਇਹਨਾਂ ਦੇ ਪੱਤੇ ਤੇ ਕਿਹਨੇ ਵੱਢਤੇ ਓਏ?
ਬਾਪੂ ਸਾਡਾ ਹੈਗਾ ਤੋਰੀਆਂ ਦਾ ਬੜਾ ਸ਼ੌਕੀਨ। ਹਾਂ,
ਆਹ ਪੱਤੇ ਆਪਣੇ ਪਪੀਤੇ ਦੇ ਕਿਹਨੇ ਵੱਢੇ ਆ?
ਪਤਾ ਨਹੀਂ ਕਿਹਨੇ ਬਾਹਰ ਤੇ ਮੇਰੇ ਸਾਹ ਉਹ ਗੜਿਆਂ ਨਾਲ ਨਾ ਟੁੱਟ ਗਏ ਹੋਣਗੇ। ਨਹੀਂ,
ਗੜੇ ਕਿੱਥੇ ਪਏ?
ਗੜਾ ਤੱਕ ਨਹੀਂ ਆਇਆ ਕਮਲਿਆ।
ਆਹੋ ਸੱਚ, ਆਪਣੇ ਤਾਂ ਗੜੇ ਪਏ ਹੀ ਨਹੀਂ।
ਵਾਹ,
ਉਹਦਾ ਦਿਮਾਗ ਭ੍ਰਿਸ਼ਟ ਹੋਇਆ ਪਿਆ।
ਜਿਹੜਾ ਜਗਰਾਵੀ ਪਿਆ ਪਪੀਤਾ ਇੱਥੇ ਟੁੱਟ ਗਿਆ।
ਸੁੱਕੇ ਪਏ ਆ ਹਨਾ ਬਾਈ? ਜਾਂ ਗਾਂ ਨੇ ਖਾਦੇ ਹੋਣਗੇ ਜਿਹੜੀ ਆਈ।
ਡੈਡੀ ਕਹਿੰਦਾ ਗੜੇ ਗੜੇ ਤਾਂ ਜਗਰਾਉਂ ਹੀ ਪਏ ਵੇ, ਪਪੀਤਾ ਇੱਥੇ ਟੁੱਟ ਗਿਆ। ਪਪੀਤੇ ਦੇ ਪੱਤੇ ਟੁੱਟ ਗਏ, ਮੈਂ ਸ਼ਾਇਦ ਗੜੇ ਨਾਲ ਨਾ ਟੁੱਟ ਗਏ ਹੁਣ, ਪਰ ਬਾਅਦ ਚੇਤਾ ਆਇਆ ਗੜੇ ਤਾਂ ਸਾਡੇ ਪਏ ਹੀ ਨਹੀਂ ਏਰੀਏ 'ਚ।
ਆਹ ਵੇਖ ਲਾ ਹਨਾ, ਤੇ ਕਿੰਨੇ ਹਨਾ, ਕਿੰਨੇ ਸੋਹਣੇ ਸ਼ਕਰ ਕਰਦੀ। ਲੈ
ਆਓ ਵੇਖੋ ਪਪੀਤੇ ਬਈ, ਉਹ ਨਾ ਵੱਢੇ ਜਾਣ, ਚੰਗਾ ਧਿਆਨ ਰੱਖੀ ਹਨਾ। ਉਹ ਪਪੀਤੇ ਆ, ਉਹ ਨਾ ਕਿਤੇ ਭੁਲੇਖੇ 'ਚ ਕਿਤੇ ਕੱਖ ਫੂਸ ਦੇ ਚੱਕਰ ਜੀ ਨਾ, ਇਹ ਗਾਵਾਂ ਨੇ ਖਾਦੇ, ਉਹਨੇ ਕੀਤਾ ਕੰਮ ਇਹ।
ਗਾਂ ਗੂੰ ਖਾ ਗਈ ਫਿਰ।
ਜੜ ਤੋਂ ਹੀ ਐਂ ਚੱਕੇ
ਤੇ ਜਿਹੜਾ ਆਹ ਆਪਣਾ ਹੈਗਾ ਦੂਜਾ, ਇੱਥੇ ਗੰਢੇ ਬੀਜੇ ਸੀ ਲਸਣ ਤੇ ਇਹ।
ਇਹ ਆ ਵੇਖ ਲੈ, ਇਹਦਾ ਲਸਣ। ਇਹ ਤੇਰੇ ਬਾਪੂ ਨੇ ਬਹੁਤ ਗੋਡੀ ਕੀਤੀ ਅੱਜ, ਪੋਲਾ ਕਰ ਛੱਡਿਆ ਲਸਣ, ਹੁਣ ਉਹ ਵਿਚਾਰੇ ਤੋਂ ਬਾਹਰ ਨਹੀਂ ਨਿਕਲੀਦਾ।
ਸਹੀ ਗੱਲ ਆ, ਗੋਡੀ ਗੋਡੀ ਕਿੱਥੇ ਬਾਪੂ ਨੇ ਕੀਤੀ ਹੈ। ਉਹ ਪਰਲਾ ਸਹੀ ਲੱਗਦਾ, ਤਾਂ ਨੱਪਿਆ ਗਿਆ ਥੱਲੇ ਹਨਾ ਧਨੀਏ ਦੇ।
ਹਾਂ ਹੂੰ ਇਹ ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਬੱਟਾਂ ਦੀਆਂ ਪੋਲੀਆਂ ਪੋਲੀਆਂ, ਹੁਣੇ ਪੋਲੇ ਥਾਂ ਹੁੰਦਾ ਲਸਣ।
ਲੈ ਬਾਈ ਬਣਾ ਦੀ ਘੈਂਟ ਥਾਂ ਐਣ ਜਾਂ।
ਮੂਲੀ ਤੇ ਜ਼ੋਰ ਦੇਤਾ ਨਾ, ਮੂਲੀ ਕਿਸੇ ਨੇ ਇੰਨੀ ਖਾਧੀ ਨਾ ਵਾਸਤਾ।
ਮੂਲੀਆਂ ਦਾ ਬਹੁਤ ਜ਼ਿਆਦਾ ਆ, ਇੰਨੀਆਂ ਬਾਹਲੀਆਂ ਲਾ ਲੈਨੇ ਆਪਾਂ ਹਨਾ। ਉਹ ਗਾਜਰਾਂ ਵੀ ਉਹ ਨਿਸਰ ਗਈਆਂ ਕਿ ਖਾਧੀਆਂ ਨਹੀਂ ਵੱਟ ਕੇ।
ਨਹੀਂ, ਅੱਗੇ ਤੋਂ ਗਾਜਰਾਂ ਆਪਾਂ ਵੱਟ ਤੇ ਲਾਉਣੀਆਂ, ਮੂਲੀਆਂ ਦੀਆਂ ਤਾਂ ਬਸ ਅੱਧੀ ਕੁ ਵੱਟ ਲਾਊਗਾ।
ਆ ਬਾਪੂ ਬਾਹਲਾ ਹੁੰਦਾ, ਇਹਨੇ ਪੈਕ ਦੇ ਨਾਲ ਲਾਉਣੀ ਹੁੰਦੇ ਨਾ, ਖਾਣੀ ਹੁੰਦੀ ਮੂਲੀ, ਤੇ ਇਹ ਬਾਹਲੀ ਖਿੱਚ ਕਰਦਾ ਮੂਲੀ ਦੀ, ਤਾਂ ਕਰਕੇ ਜ਼ਿਆਦਾ ਲਵਾ ਦਿੰਦਾ।
ਹੋਰ ਆਲੂ ਬੀਜ ਤੇ ਬੀਜ ਤੇ ਤੇ ਉੱਤੋਂ ਦੀ ਨਾਂਗਾ ਬਣਾਤਾ।
ਜਿਹੜੀ ਵੱਟ ਤੇ ਆਲੂ ਵੀ ਤੇ ਮੈਂ ਤੇ ਮੈਂ ਤੇ ਕਿ ਐਨ ਕਰਤੇ, ਪਰ ਆਲੂ ਨਿਕਲਿਆ ਥੋੜੇ ਜਿਹੇ ਹਨਾ।
ਨਿਕਲੇ ਬੜੇ ਸੋਹਣੇ ਆ, ਪਰ ਨਿਕਲੇ ਜਿੰਨੇ ਬੀਜੇ ਸੀ ਓਨੇ ਹੀ।
ਫਿਰ ਤਾਂ ਤਰੱਕੀ ਤੇ, ਫਿਰ ਤਾਂ ਸਫਲ ਕਿਸਾਨ, ਜਿੰਨੇ ਬੀਜੇ ਸੀ ਉਹਨੇ ਨਿਕਲੇ।
ਇਹ ਬਾਪੂ ਬਾਪੂ ਨੇ ਜਦੋਂ ਪੱਟੇ, ਜਿੰਨੇ ਬੀਜੇ ਸੀ ਓਨੇ ਹੀ ਨਿਕਲੇ। ਨਿਕਲੇ ਬੜੇ ਸੋਹਣੇ ਸੀ, ਰੈੱਡ ਰੈੱਡ ਸੋਹਣੇ ਸੋਹਣੇ।
ਉਹ ਗੱਲ ਵਗਰੇ ਬੁੱਢੇ ਜੇ ਬੀਜੇ ਸੀ ਇਹਨਾਂ ਨੇ, ਦੂਜੇ ਕਮਲਾਏ ਜੇ ਨਾ, ਪਰ ਨਿਕਲੇ ਸੱਜਰੇ ਸੱਜਰੇ ਆ। ਇੰਨਾ ਇੰਨਾ ਕੁ ਫਰਕ ਹੋ ਗਿਆ।
ਨਹੀਂ, ਉਹ ਇਉਂ ਤਾਂ ਨਿਕਲੇ, ਪੱਤ ਤਾਂ ਬਾਪੂ ਦੀ ਰੱਖ ਲਈ, ਜਿੰਨਾ ਕਹਿੰਦੇ ਉਹਨਾਂ ਦੀ ਸਹੀ ਮਿੱਧੀ ਤੇ ਉਹਨਾਂ ਕੁ ਨਿਕਲਿਆ।
ਹੂੰ ਹਾਂ, ਉਹ ਬੁੱਢੇ ਨੱਪੇ ਸੀ, ਜਵਾਨ ਹੋ ਕੇ ਨਿਕਲੇ ਮਿੱਟੀ ਚੋਂ।
ਹੂੰ
ਰਗੜ ਕੇ ਵੱਢ ਲਾ ਹੈ।
ਉਹ ਵੇ ਗੋਭੀ ਕਿੱਥੇ ਨਿਸਰ ਕੇ ਗਈ ਆ ਤਾਂ।
ਉਹ ਬਰੋਕਲੀ ਆ ਬੇਬੇ,
ਉਹ ਵੀ ਇੱਕ ਦਿਨ ਨਹੀਂ ਕਿਸੇ ਨੇ ਖਾਧੀ, ਉਹ ਵੀ ਨਹੀਂ ਖਾਧੀ, ਉਹ ਵੀ ਨਹੀਂ ਬੀਜਣੀ ਅੱਗੇ।
ਬਰੋਕਲੀ ਬਰੋਕਲੀ ਬਰੋਕਰੀ। ਹੂੰ
ਹੈਂ।
ਸਹੀ ਗੱਲ ਆ। ਚੀਜ਼ਾਂ ਲਾ ਲੈਨੇ ਵੈਰਾਈਟੀਆਂ।
ਆ ਬਾ ਬਾਪੂ ਇਹ ਜਿਹੇ ਕੰਮ ਕਰਦਾ, ਪਹਿਲਾਂ ਤਾਂ ਘਰ ਵਾਲੀ ਮੋਟਰ ਚਲਾ ਕੇ ਨਿੱਕੀ ਭਰਦਾ ਰਿਹਾ ਭਰਦਾ ਰਿਹਾ, ਹੁਣ ਦੁਬਾਰਾ ਫੇਰ ਆਪਣੀ ਭਰ
ਰੁਕਿਆ ਨਹੀਂ ਬਾਪੂ, ਕੁਝ ਐਂ ਨਹੀਂ ਰੱਖਦਾ, ਇੱਕ ਦਿਨ ਰੁਕ ਜਾਂਦਾ ਬਾਪੂ। ਆ ਕੱਢਣ ਵਾਲਾ ਮਿੱਟੀ ਉਹ ਕਿੰਨੀ ਫਸੀ ਵੀ, ਇੱਧਰ ਹੀ ਸਿੱਟਦੀ ਕੱਢ ਕੇ ਡੰਡੇ ਨਾਲ, ਬੋਕਰ ਦੇ ਨਾਲ ਨਾ ਪਰੇ ਸਿੱਟ ਦਿਓ ਕੱਢ ਕੇ ਉਹਨੂੰ, ਇਹਦੇ ਚ ਨਾ ਜਾਣ ਦੀ ਪੌਪ ਪੈ ਬਲੌਕ ਹੋਊਗਾ।
ਆਹੋ, ਲੰਘਦਾ ਹੀ ਨਹੀਂ ਪਾਣੀ ਆ।
ਪਿਜਨਾਂ ਦਾ ਪਾਣੀ ਵੀ ਚੈੱਕ ਕਰ ਲਈਏ ਆਪਾਂ। ਬੱਲੇ ਪਾਣੀ ਤਾਂ ਮੁੱਕਿਆ ਪਿਆ ਪਿਜਨਾਂ ਦਾ। ਸਬਜ਼ੀ ਆਪਣੀ ਵੱਢੀ ਗਈ ਆ, ਐਸ਼ ਵੀ ਆ ਗਈ ਆ, ਐਸ਼ ਵੀ ਦੇਖਣ ਆਈ ਆ ਪਿੱਛੇ ਤੇ ਮਨਪ੍ਰੀਤ ਵੀ। ਕਿੰਨਾ ਕੰਮ ਹੋ ਗਿਆ ਸਾਰਾ ਆਪਣਾ। ਸਬਜ਼ੀ ਜਿਹੜੀ ਸੀ ਆਪਾਂ ਸਾਰੀ ਵੱਢ ਲਈ ਆ, ਹੁਣ ਸੁਕਾਵਾਂਗੇ ਉਹਨੂੰ। ਤੇ ਆਪਣੇ ਜਿਹੜਾ ਸੀ ਲਸਣ, ਲਸਣ ਵੀ ਪੱਟ ਲਿਆ, ਲਸਣ ਵੀ ਬਹੁਤ ਵਧੀਆ ਹੋ ਗਿਆ, ਗੰਢੀਆਂ ਮੋਟੀਆਂ, ਠੀਕ ਆ, ਕਾਫੀ ਵਧੀਆ ਸੋਹਣਾ ਲਸਣ ਹੋ ਗਿਆ। ਇੰਨੀ ਉਮੀਦ ਨਹੀਂ ਸੀ, ਲਸਣ ਕਦੇ ਲਾਇਆ ਨਹੀਂ, ਫਸਟ ਟਾਈਮ ਹੀ ਲਾਇਆ ਸੀ ਬੈਕ ਸਾਈਡ, ਪਰ ਵਧੀਆ ਰਿਸਪੌਂਸ ਰਿਹਾ ਲਸਣ ਦਾ ਵੀ। ਹੁਣ ਆਪਾਂ ਜਿਹੜੀ ਆਪਣੀ ਬੈਂਗਣੀ ਲਾਈ ਹੋਈ ਆ, ਅਤੇ ਬੈਂਗਣੀ ਦੇ ਵੀ ਦੁਬਾਰਾ ਉੱਤੋਂ ਉੱਤੋਂ ਵੱਢਤੀ ਸੀ, ਦੁਬਾਰਾ ਫੁੱਟ ਕੇ ਅਤੇ ਕਾਫੀ ਫਲਾਵਰ ਲੱਗੇ ਹੋਏ ਨੇ। ਗਾਜਰਾਂ ਵੀ ਪੱਟਤੀਆਂ ਇੱਥੋਂ, ਉਹਨਾਂ ਨੂੰ ਸਾਰਾ ਸਾਫ਼ ਕਰਕੇ ਦੁਬਾਰਾ ਆਪਾਂ ਉਹੀ ਭਿੰਡੀਆਂ, ਤੋਰੀਆਂ, ਜਿੰਨੀਆਂ ਗਰਮੀ ਵਾਲੀਆਂ ਸਬਜ਼ੀਆਂ ਉਹ ਸਾਰੀਆਂ ਲਗਾਵਾਂਗੇ। ਅਤੇ ਫੇਰ ਤੋਂ ਜਿੱਦਾਂ ਭਿੰਡੀਆਂ ਦੀ ਸਬਜ਼ੀ ਲੱਗੀ ਹੁੰਦੀ ਸੀ, ਅਤੇ ਫਿਰ ਤੁਹਾਨੂੰ ਭਿੰਡੀਆਂ ਉਹੀ ਟੁੱਟਦਿਆਂ ਦੀਆਂ ਦਿਖਾਵਾਂਗੇ। ਅਤੇ ਮਨਪ੍ਰੀਤ ਕਹੀ ਜਾਂਦੀ ਹੁਣ ਦਾਤੀ ਇੱਥੇ ਰੱਖੀ ਵੀ ਹੈ ਵਿਚਾਲੇ ਕਰਕੇ ਵੀ ਪੈਰ 'ਚ ਵੱਜ ਜੂਗੀ। ਦੇਖੋ ਹੁਣ ਇਹਨੂੰ ਜੈ ਜੇ ਮਨਪ੍ਰੀਤ ਪੂਰੇ ਲੈ ਰਹੀ ਹੈ, ਪਰ ਇਹਨੂੰ ਪਤਾ ਹੈ ਨਹੀਂ ਲਾਉਣਾ ਕੀ ਗਾਂਹ ਹੁਣ। ਜ਼ਿੰਮੇਵਾਰੀ ਪੂਰੀ ਸਮਝਦੀ, ਪਰ ਇਹਨੂੰ ਇਹ ਨਹੀਂ ਪਤਾ ਗਾਂਹ ਹੁਣ ਲੱਗਣਾ ਕੀ ਆ, ਸਬਜ਼ੀਆਂ ਸਿਆਲਾਂ ਵਿੱਚ ਕਿਹੜੀਆਂ ਕਿਹੜੀਆਂ ਹੋਣਗੀਆਂ ਅਤੇ ਗਰਮੀਆਂ ਵਿੱਚ ਕਿਹੜੀਆਂ ਕਿਹੜੀਆਂ ਹੋਣਗੀਆਂ। ਕੱਖ ਫੂਸ ਚੁੰਨੀ 'ਚ ਫਸਾਈ ਫਿਰਦੀ ਨਾਲ ਹੀ ਉਵੇਂ। ਹੂੰ ਇਹ ਕਬੂਤਰ ਜਿਹੜਾ ਮਰਿਆ ਹੁੰਦਾ ਸੱਟ ਦੇਈਦਾ, ਉਹ ਇੱਥੇ ਖਾ ਖੂ ਲੈਂਦੇ ਲਿਆ ਕੇ, ਹੋਰ ਨਹੀਂ ਕਰਨਾ।
ਬੈਂਗਣੀ ਹੋਈ ਵੀ ਆ ਜੇ।
ਬੈਂਗਣੀ ਵਾਲਾ ਕਿੰਨੇ ਫੁੱਲ ਲੱਗੇ ਇਹਨੂੰ।
ਲਸਣ, ਚਲ ਲਸਣ ਵਾਧੂ ਹੋ ਜਾਊਗਾ ਹੁਣ।
ਲਓ ਵੀ ਮਿੱਤਰੋ, ਸਬਜ਼ੀ ਆਪਣੀ ਅੱਜ ਪੱਟੀ ਗਈ ਆ ਤੇ ਗਾਜਰਾਂ ਦਾ ਟੋਕਰਾ ਭਰਿਆ ਪਿਆ ਆਹ ਵੇ ਸਾਹਮਣੇ।
ਉਹ ਗਾਜਰਾਂ ਨਹੀਂ, ਆਪਾਂ ਨਹੀਂ ਬਣਾਉਣੇ ਆ।
ਅੱਜ ਗਾਜਰਾਂ ਬਣਨੀਆਂ ਕਿ ਨਹੀਂ ਬਣਨੀਆਂ ਅੱਜ? ਕਿਉਂ ਕਿਆ ਤੋਂ ਨਹੀਂ ਬਣਾਉਣੀਆਂ? ਤੇ ਫਿਰ ਐਵੇਂ ਲਵਾਇਆ ਮੈਂ ਸਗੋਂ ਸਬਜ਼ੀ, ਮੈਂ ਸਗੋਂ ਉੱਥੋਂ ਲੈ ਕੇ ਆਂਦੀ, ਕਿੱਟ ਲੈ ਕੇ ਆਂਦੀ ਸਬਜ਼ੀ ਦੀ।
ਕੀ ਲਵਾ? ਮੈਨੂੰ ਤਾਂ ਮੈਨੂੰ ਤਾਂ ਮਿਰਚਾਂ ਟੇਸਟੀ ਲੱਗਦੀਆਂ ਸੀ, ਉਹ ਕਿਸੇ ਨੇ ਬੂਟੇ ਹੀ ਵੱਢਤੇ, ਉਦੋਂ ਬਾਅਦ ਚ ਉਹ ਹੋਏ ਹੀ ਨਹੀਂ। ਇਹੋ ਜਿਹੀ ਨੂਣ ਵਾਲੀ ਸਪਰੇਅ ਮਾਰੀ ਉਹਦੇ ਤੇ, ਉਹ ਤੋਂ ਬਾਅਦ ਮਿਰਚਾਂ ਲੱਗੀਆਂ ਹੀ ਨਹੀਂ ਚੱਜ ਨਾਲ।
ਗੱਡੀ ਦੀ ਬਾਰੀ ਖੁੱਲੀ ਪਈ ਆਪਣੀ।
ਇਹ ਤੁਸੀਂ ਖੋਲ ਕੇ ਆਏ ਆ।
ਹੂੰ ਹਾਂ ਹਾਂ, ਸੁਸਤੀ ਪੈਣ ਲੱਗ ਗਈ, ਦਿਨ ਬਾਹਲੇ ਧੁੱਪਾਂ ਹੀ ਵਾਲੇ ਆ ਗਏ ਹਨਾ।
ਹੂੰ, ਕੋਈ ਕੰਮ ਕਰਨ ਗਏ ਸੀਗੇ।
ਹੂੰ
ਸਸਤੀ ਅੱਜ ਤਾਂ ਪੈਣੀ ਸ਼ੁਰੂ ਹੋਣੀ ਆ, ਹਜੇ ਤਾਂ ਗਰਮੀ ਆਉਣੀ ਆ।
ਹੂੰ
ਆਪਾਂ ਨਹੀਂ ਸੌਂ ਸਕਦੇ ਗਰਮੀ 'ਚ, ਆਪਣਾ ਕੰਮ ਹੀ।
ਹੂੰ ਆਪਾਂ ਤੈਨੂੰ ਸੌਂ ਕੇ ਨਹੀਂ ਦੇਖਿਆ ਕਦੇ ਗਰਮੀ 'ਚ ਹਨਾ।
ਹੂੰ, ਬਿਲਕੁਲ ਵੀ ਨਹੀਂ।
ਹੂੰ ਟਾਈਮ ਵੀ ਨਹੀਂ ਆਪਣੀ ਲੈਣੀ ਉਦਾਂ ਦੀ ਆ, ਸੌਂ ਨਹੀਂ ਸਕਦੇ।
ਹੁਣ ਇਹ ਹੈਬਿਟ ਹੋ ਚੁੱਕੀ ਹੈ ਹਨਾ, ਹੁਣ ਦਿਨੇ ਸੌਣਾ ਚੰਗਾ ਜਿਹਾ ਨਹੀਂ ਲੱਗਦਾ ਹਨਾ।
ਹੂੰ
ਪਹਿਲਾਂ ਤਾਂ ਟਾਈਮ ਨਾਲ ਕੰਮ ਕਰਕੇ ਸੌਂ ਜਾਣਾ, ਤੇ ਹੁਣ ਤਾਂ ਜੰਮੇ ਨਹੀਂ।
ਜਕਾਰਾ ਪ੍ਰੀਤੋ ਦਾ, ਬਹੁਤ ਸਿਆਣੀ ਗੱਲ ਕਹੀ ਆ। ਹਾਏ ਠੀਕ ਆ, ਹੁਣ ਫਿਰ ਜਾਣਾ ਸ਼ਹਿਰ ਨੂੰ।
ਹੂੰ, ਚੱਲੀਏ।
ਹੂੰ ਚੱਲੀਏ ਹੁਣ, ਆਪਣੇ ਕੋਲੇ
ਹੂੰ, ਇੱਕ ਇੱਕ ਦਿਨ ਕੀਮਤੀ ਆ, ਐਵੇਂ ਵੇਸਟ ਕਿਉਂ ਕਰਨਾ।
ਕੰਮ ਕਾਫੀ ਕਰਨੇ ਆਪਾਂ।
ਹੂੰ,
ਠੀਕ ਆ, ਲਾਈਫ ਦੇ ਵਿੱਚ ਕੁਝ ਕਰੀਏ ਯਾਰ, ਦਿਨ ਜਾਂਦਾ ਨਿਕਲ ਜਾਂਦਾ, ਆਉਂਦਾ ਨਿਕਲ ਜਾਂਦਾ।
ਅੱਗੇ ਵਧੀਆ।
ਪ੍ਰੋਮਿਸ ਕੀਤਾ ਹੀ ਆਪਦੇ ਨਾਲ, ਆਪਦੇ ਆਪ ਨਾਲ ਦੋ ਹਜ਼ਾਰ ਚੌਵੀ ਚ ਆਹ ਕਰਾਂਗੇ, ਪਰ ਉਹੀ ਕਈ ਕੁਹਾੜੀ ਸਾਰਿਆਂ ਦੀ ਕੋਈ ਆ, ਅਸੀਂ ਇਕੱਲੇ ਨਹੀਂ, ਆਪਣਾ ਇਹੀ ਹੁੰਦਾ ਕਿ ਸੋਚਦੇ ਬਹੁਤ ਕੁਛ ਆ ਕਿ ਮੁੜ ਕੇ ਕਰਦਾ ਨਹੀਂ, ਪਰ ਅਸੀਂ ਫਿਰ ਵੀ ਕੋਸ਼ਿਸ਼ ਕਰ ਰਹੇ ਹਾਂ ਜਿਹੜਾ ਅਸੀਂ ਸੋਚਿਆ ਸੀ ਕਰਨਾ ਇਹ ਦੋ ਹਜ਼ਾਰ ਚੌਵੀ ਚੌਵੀ ਵਿੱਚ ਹਨਾ। ਸੋ ਕੀ ਕਰਨਾ, ਜਦੋਂ ਕਰਾਂਗੇ ਉਹਦੀ ਦਿਖਾਵਾਂਗੇ।
ਹੂੰ,
ਜੇ ਪਹਿਲਾਂ ਐਵੇਂ ਤੈਨੂੰ ਕਹੀ ਜਾਈਏ ਮਗਰੋਂ ਹੋਵੇ ਨਾ, ਮਗਰੋਂ ਬੇਇੱਜ਼ਤੀ ਜੋ ਫਾਇਦਾ ਕੋਈ ਨਹੀਂ ਗੁੱਡੀ ਹਨਾ।
ਪਹਿਲਾਂ ਕੁਛ ਕਰੋ, ਦੇਖ ਤਾਂ ਸਾਰਿਆਂ ਨੇ ਲੈਣਾ ਵੀ ਕਰਦੇ ਕੀ ਪਏ ਆ।
ਮਗਰੋਂ ਮੈਂ ਝੇਡਾਂ ਝੇਡਾਂ ਕਰੋਗੇ ਮਗਰੋਂ ਤੁਸੀਂ ਐਵੇਂ ਹੈਂ।
ਹੂੰ,
ਠੀਕ ਆ, ਚੱਲੀਏ ਫਿਰ।
ਚਲੋ,
ਲਓ ਫਿਰ ਸ਼ਹਿਰ ਜਾਏਗੇ, ਸਾਡਾ ਘੰਟੇ ਦਾ ਕੰਮ ਆ, ਤੇ ਫਿਰ ਮਿਲਦੇ ਆ ਫਿਰ ਕੱਲ੍ਹ ਅਗਲੇ ਵਲੌਗ ਦੇ ਵਿੱਚ।
ਤਦ ਤੱਕ ਲਈ ਬਾਏ ਬਾਏ।
ਹੌਲੀ ਹੌਲੀ ਚਾਰਜ ਹੁੰਦੇ ਆ, ਕੋਸ਼ਿਸ਼ ਕਰਦੇ ਆ ਹੌਲੀ ਹੌਲੀ ਵਲੌਗ ਕੰਟੀਨਿਊ ਅੱਗੇ। ਪਹਿਲਾਂ ਹੱਸ ਖੇਡੇ ਲੈ ਕੇ ਆਉਣ ਦੀ, ਪਰ ਹਜੇ ਤਾਂ
ਹਾਸੇ ਖੇਡੇ ਵਾਲੇ ਪਹਿਲਾਂ ਹੁੰਦੇ ਸੀ ਜ਼ਿਆਦਾ। ਪਹਿਲਾਂ ਮੈਨੂੰ ਗੱਡੀ ਸਿਖਾਉਣ ਲੈ ਕੇ ਜਾਂਦੇ ਹੁੰਦੇ ਸੀ ਨਾ, ਮੈਂ ਕੀ ਕਰਦੀ ਹੁੰਦੀ ਸੀ, ਸੈਲਫ ਦੁਬਾਰਾ ਮਾਰ ਦਿੰਦੀ ਹੁੰਦੀ ਸੀ।
ਉਹ ਤਾਂ ਫਿਰ ਇੰਨਾ ਕੁ ਤਾਂ ਮੰਨ ਕੇ ਚੱਲਦੇ ਨਾ ਆਪਾਂ, ਬੀਬੀਆਂ ਦਾ ਦਿਮਾਗ ਇੰਨਾ ਦਾ ਫਿਰ ਚੱਲਦਾ ਹੀ ਆ।
ਬਸ ਉਹ ਚੀਜ਼। ਹੂੰ, ਇੰਨਾ ਕੁ ਤਾਂ ਚੱਲਦਾ ਹੀ ਆ ਨਾ, ਸੈਲਫ ਦੁਬਾਰਾ ਮਾਰਨੀ ਵੀ ਕੋਈ ਟੈਲੈਂਟ ਹੀ ਹੁੰਦਾ।
ਗੱਡੀ ਸਟਾਰਟ ਤੇ ਹੀ ਦੁਬਾਰਾ ਦਿਲ ਮਾਰ ਦਿੰਦੀ ਇਹ, ਕੋਈ ਚੱਲਦੀ ਗੱਡੀ ਦੁਬਾਰਾ ਸਟਾਰਟ ਹੁੰਦੀ ਕਿ ਤੈਨੂੰ ਗੀਅਰ ਦਾ ਭੁਲੇਖਾ ਪੈਂਦਾ, ਤੇ ਗੀਅਰ ਪੈਂਦਾ ਸੀ ਤੁਰ ਪੂ।
ਨੋ।
ਹੂੰ ਹੁਣ ਉਹ ਉੱਥੇ ਜੂਸ ਵਾਲਾ ਆਪਣੇ ਪਿੰਡ ਦੀ ਫਿਰਨੀ ਤੇ ਉਹ ਬਾਰ-ਬਾਰ ਹੁਣ ਫੇਰ ਲੱਗਿਆ ਕਰੂਗਾ। ਹੁਣ ਤੁਹਾਨੂੰ ਆਹ ਨਵੀਂ ਗੱਡੀ ਨਵੀਂ ਗੱਡੀ ਫੜਾਉਣੀ ਆ, ਨਵੀਂ ਗੱਡੀ ਚਲਾ ਲੈਂਦੀ ਆ,
ਹੂੰ, ਚਲਾ ਲੈਣੀ ਮੈਂ, ਚਲਾਈ ਇੱਕ ਦਿਨ।
ਪਰ ਮੈਂ ਫੜਾਉਂਦਾ ਨਹੀਂ ਇਹਨੂੰ।
ਇਹ ਡਰਦੇ ਆ, ਪਹਿਲਾਂ ਪੁਰਾਣੀ ਗੱਡੀ ਸੀ, ਫਿਰ ਉਦੋਂ ਕੋਈ ਚੱਕਰ ਨਹੀਂ ਸੀ।
ਹਾਂ, ਇਹ ਪੰਦਰਾਂ ਸਾਢੇ ਪੰਦਰਾਂ ਲੱਖ ਦੀ ਗੱਡੀ ਆ
ਉਹ ਉਹ ਮੈਨੂੰ ਲੱਗਦਾ ਆਪਣੀ ਹੋਊਗੀ ਸਸਤੀ ਜੀ ਹਨਾ।
ਉਹ, ਵੀਹ ਪੰਦਰਾਂ ਵੀਹ ਹਜ਼ਾਰ ਵਾਲੀ ਗੱਡੀ ਸੀ, ਉਹ ਮੈਨੂੰ ਫੜਾ ਦਿੰਦੇ, ਮੈਂ ਕੋਈ ਨਹੀਂ ਵੱਜ ਕੇ ਰੋਕੀ ਜਾਣੀ, ਕੋਈ ਚੱਕਰ ਨਹੀਂ ਹੈਨਾ।
ਇਹ ਤਾਂ ਹੁਣ ਡਰਦੇ ਆ, ਕਦੇ ਕਦੇ ਹੀ ਫੜਾਉਂਦੇ ਹੁੰਦੇ, ਇੱਕ ਵਾਰੀ ਫੜਾਈ ਆ।
ਚਲੋ ਪਰਮਾਤਮਾ ਨੇ ਕਿਰਪਾ ਕੀਤੀ ਆ ਕਿ ਸਫ਼ਰ ਜਿਹੜਾ ਸੀ ਨਾ ਵੀਹ ਹਜ਼ਾਰ ਵਾਲੀ ਗੱਡੀ ਤੋਂ ਚੱਲ ਕੇ ਆਪਦੀ ਮਿਹਨਤ ਕਰਕੇ ਆਹ ਗੱਡੀ ਤੱਕ ਪਹੁੰਚੇ ਆ। ਠੀਕ ਆ, ਇਹ ਹਾਰਡ ਵਰਕ ਆ, ਆਪਦਾ ਕੰਮ ਜਿਹੜਾ ਕਰਦੇ ਆ ਆਪਾਂ ਹਨਾ।
ਜੀ, ਹਾਰਡ ਵਰਕ ਕਰਨਾ, ਬਹੁਤ ਕਰਨਾ, ਲਾਈਫ 'ਚ ਕੁਝ ਬਣਨਾ।
ਹੂੰ ਹੂੰ
ਹੂੰ ਹੂੰ ਹੁਣ ਨਹੀਂ ਕਰਨੀ, ਚਲੋ ਚੱਲੀਏ, ਲੇਟ ਹੋਈ ਜਾਂਦੇ ਆ, ਕੰਮ ਕਰਨੇ ਬਹੁਤ ਜ਼ਿਆਦਾ ਤੇ ਦਿਨ ਬਸ ਗਿਆ।
ਵਾਲਾ ਬੋਲਣ ਨਹੀਂ ਲੱਗ ਜਾਂਦੇ, ਲੈ ਕੁੱਟ ਕੇ ਗਲ ਹੈ।
ਨਹੀਂ, ਏਦਾਂ ਨਹੀਂ ਤੁਸੀਂ ਘੁੱਟ ਸਕਦੇ ਸਾਹਮਣੇ, ਫਿਰ ਜੇਲ੍ਹ 'ਚ ਜੇਲ੍ਹ 'ਚ ਜਾਓਗੇ ਸਿੱਧਾ ਹੀ।
ਅੱਛਾ, ਜਣੇ ਕੁੱਟ ਸਕਦਾ। ਹਾਂ ਹਾਂ ਹੂੰ।
ਹੂੰ
ਜੇਲ੍ਹ 'ਚ ਗਲ ਘੁੱਟਣਾ ਹੁੰਦਾ, ਜੇਲ੍ਹ 'ਚ ਜਾਂਦਾ ਹੁੰਦਾ, ਇਹ ਕੀ ਚੱਕਰ?
ਹੂੰ ਤੇ ਹੋਰ ਜੇਲ੍ਹ 'ਚ ਜਾਓਗੇ ਗਲ ਘੁੱਟ ਕੇ ਮੇਰਾ।
ਹੂੰ ਹੂੰ ਚੱਲੀਏ ਫਿਰ, ਸੁਸਤੀ ਪਈ ਜਾਂਦੀ ਆ।
ਚਲੋ
ਚਲੋ ਫਿਰ ਹੋਈਏ ਕਰ ਕਰੀਏ ਜਵਾਨੀ ਤੇ ਜੇ ਨਹਾ ਨੂੰ ਹੋ ਕੇ ਚਲੋ ਨਿਕਲ ਗਏ ਫਿਰ। ਹੁਣ ਨਾ ਬੋਲੀ, ਨਾ ਨਾ, ਚੁੱਪ ਚੁੱਪ ਚੁੱਪ, ਬਸ ਛੱਡ ਦੇ ਹੁਣ।
ਅੱਜ ਦੇਖ ਲਓ, ਦੇਖ ਲਓ ਨਾ ਨਾ ਲਓ, ਚੁੱਪ ਕਰ ਗਈ।
ਸਹੀ ਗੱਲ ਆ। ਉਹ ਪਾਣੀ ਦੀ ਸੁੱਚ ਚੜਤੀ ਸੀ ਸਵੇਰ ਦੀ, ਸੁੱਚ ਲਾਈ ਗੀਜ਼ਰ ਦੀ, ਨਾਤੇ ਨਹੀਂ ਗਿਆ।
ਨੋ, ਉਹ ਤੁਸੀਂ ਤੁਸੀਂ ਲਾਈ ਹੈ ਸੋਚ, ਤੁਸੀਂ ਬੰਦ ਕਰਨੀ ਸੀ।
ਚਲੋ ਠੀਕ ਆ ਫਿਰ, ਚੱਲ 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 ਜਾ, ਭੱਜ।
ਮੈਂ ਉਧਰ ਕੰਮ 'ਚ ਬਿਜ਼ੀ ਸੀਗੀ।
ਇਹ
ਠੀਕ ਆ, ਮੈਂ ਵੀ ਗਲ ਘੁੱਟ ਦੇਣਾ ਹੁਣ ਤੁਹਾਡਾ।
ਹੈਗੀ ਜਾਨ ਹੀ ਨਹੀਂ ਤੇਰੇ ਚ।
ਕਿਹਦੇ 'ਚ? ਹਾਂ, ਹੈਗੀ ਆ।
ਕੁੱਟੀਆਂ ਕਿੰਨੇ ਕੁ ਜੋਰੀ ਘੁੱਟਦੀ?
ਨਹੀਂ, ਮੈਂ ਮਰਨਾ ਥੋੜੀ ਆ।
ਚਲੋ ਦੋਸਤੋ ਫਿਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹਨਾ। ਤੇ ਕੱਲ ਮਿਲਦੇ ਆ ਅਗਲੇ ਵਲੌਗ ਦੇ ਵਿੱਚ।
ਓਕੇ ਜੀ, ਬਾਏ ਬਾਏ।
ਅੱਜ ਬੜਾ ਚਾਅ ਚੜਿਆ ਸਾਡਾ ਸ਼ੈਂਕੀ ਠੀਕ, ਸਾਡਾ ਸ਼ੈਂਕੀ ਠੀਕ ਹੋ ਗਿਆ ਹਨਾ। ਉਹ ਬੈਠਾ ਨਾ ਹੁਣ, ਹੁਣ ਆਪਾਂ ਦਹੀਂ ਪਾ ਕੇ ਫਿਰ ਜਾਣਾ ਸ਼ਹਿਰ ਨੂੰ ਹਨਾ। ਸ਼ੈਂਕੀ ਹੈਲੋ, Bye, ਸਤਿ ਸ਼੍ਰੀ ਅਕਾਲ।
Bye bye.
ਹਾਂ ਹਾਂ।